ਕਿ ਇਹ ਸਤਿਗੁਰਾਂ ਦੀ ਗੋਦ ਵਿੱਚ ਬੈਠ ਕੇ ਕੇਵਲ ਸਤਿਗੁਰਾਂ ਦੇ ਨਾਲ ਸਾਡਾ ਮਨ ਭਿੱਜ ਜਾਵੇ। ਬਚਨ ਆਪਾਂ ਸਾਰੇ ਪੜ੍ਹਦੇ ਆ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚੋਂ, ਸਾਨੂੰ ਸਾਰਿਆਂ ਨੂੰ ਸ਼ਬਦ ਕੰਠ ਆ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਹੁਣ ਬਹੁਤ ਸਾਫ਼ ਸ਼ਬਦਾਂ ਵਿੱਚ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਇੱਕ ਤਾਂ ਹੁੰਦਾ ਮਨ ਰੱਖ ਦੇਣਾ, ਮਹਾਰਾਜ ਨੇ ਗੱਲ ਹੀ ਨਿਬੇੜ ਦਿੱਤੀ। ਪਾਤਸ਼ਾਹ ਕਹਿੰਦੇ ਵੇਚ ਦੇ। ਵੇਚਣ ਦਾ ਮਤਲਬ ਤੁਸੀਂ ਸਿਆਣੇ ਹੋ, ਜਿਹੜੀ ਚੀਜ਼ ਵੇਚ ਦਿੱਤੀ ਜਾਵੇ ਉਹ ਤੇ ਬੰਦੇ ਦਾ ਅਧਿਕਾਰ ਖਤਮ ਹੋ ਜਾਂਦਾ। ਮੰਨ ਲਓ ਕੋਈ ਸਾਡੇ ਕੋਲ ਗੱਡੀ ਹੈ, ਉਹ ਆਪਾਂ ਵੇਚ ਦਈਏ, ਉਸ ਗੱਡੀ ਨੂੰ ਤੋੜੇ ਭੰਨੇ ਰੱਖੇ, ਜੋ ਮਰਜ਼ੀ ਹੈ, ਜਿੱਦਾਂ ਮਰਜ਼ੀ ਚਲਾਵੇ, ਹੁਣ ਉਹ ਮਾਲਕ ਅਗਲਾ ਬਣ ਗਿਆ ਵਾ, ਆਪਾਂ ਮਾਲਕ ਨਹੀਂ ਰਹੇ। ਕੋਈ ਘਰ ਆ, ਉਹ ਜ਼ਮੀਨ ਆਪਾਂ ਵੇਚ ਦਿੱਤੀ, ਉਹਦੇ ਨਾਂ ਤੇ ਰਜਿਸਟਰੀ ਹੋ ਗਈ, ਹੁਣ ਉਹ ਘਰ ਦੇ ਸਾਹਮਣੇ ਆਪਣੇ ਨਾਮ ਦੀ ਨੇਮ ਪਲੇਟ ਲਾ ਲਵੇ, ਆਪਾਂ ਨੂੰ ਰੋਕ ਨਹੀਂ ਸਕਦੇ ਕਿਉਂਕਿ ਆਪਾਂ ਵੇਚ ਦਿੱਤਾ। ਇਸੇ ਤਰ੍ਹਾਂ ਜਿਹੜਾ ਮਨ ਆ ਨਾ, ਮਨ ਆਪਾਂ ਸਤਿਗੁਰੂ ਅੱਗੇ ਰੱਖਣਾ ਨਹੀਂ, ਇਹ ਵੇਚਣਾ ਹੈ। ਤੇ ਮਹਾਰਾਜ ਕਹਿੰਦੇ ਫਿਰ ਮੈਂ ਗਰੰਟੀ ਲੈਣਾ ਲਿਖ ਕੇ, ਇਹ ਨਹੀਂ ਕਿ ਜ਼ਬਾਨੀ ਕਲਾਮੀ ਕੋਈ ਗੱਲ ਕਰ ਦਈਏ ਤੇ ਮੈਂ ਇੱਥੇ ਕਹਿ ਜਾਵਾਂ ਤੇ ਬਾਹਰ ਜਾ ਕੇ ਭੁੱਲ ਜਾਵਾਂ ਜਾਂ ਮੁੱਕਰ ਜਾਵਾਂ ਮੈਂ ਤੇ ਕਹੀ ਨਹੀਂ। ਪਰ ਜਿਹੜੀ ਚੀਜ਼ ਲਿਖਤ ਵਿੱਚ ਆ ਜਾਵੇ ਉਹ ਬੰਦਾ ਮੁੱਕਰ ਨਹੀਂ ਸਕਦਾ। ਉਹ ਚੀਜ਼ ਜਦੋਂ ਬੰਦਾ ਮੁੱਕਰਨ ਦੀ ਕੋਸ਼ਿਸ਼ ਕਰੇ ਤੇ ਅੱਗੇ ਗੱਲ ਕਰ ਦਿੱਤੀ ਜਾਂਦੀ ਹੈ, ਭਾਈ ਤੂੰ ਲਿਖਤ ਵਿੱਚ ਇਹ ਗੱਲ ਮੰਨੀ ਹੈ, ਤੂੰ ਲਿਖਤੀ ਤੌਰ ਤੇ ਇਹ ਗੱਲ ਕਹੀ ਹੈ ਕਿ ਇਹ ਗੱਲ ਮੈਂ ਕਰਾਂਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਗੁਰਸਿੱਖਾ ਮੈਂ ਤੇਰੇ ਨਾਲ 1430 ਪੰਨਿਆਂ ਦੀ ਰਜਿਸਟਰੀ ਲਿਖ ਕੇ ਲਾ ਕੇ ਚੱਲਿਆ ਤੇ ਮੈਂ ਇਸ ਗੱਲ ਦੀ ਗਰੰਟੀ ਲੈਣਾ, ਮੈਨੂੰ ਆਪਣਾ ਮਨ ਵੇਚ ਤੇ ਮੈਂ ਤੇਰੇ ਕਾਰਜ ਰਾਸ ਕਰਾਂਗਾ। ਜੇ ਤੂੰ ਮੈਨੂੰ ਆਪਣਾ ਮਨ ਵੇਚ ਦਿੱਤਾ ਨਾ ਤੇ ਮੈਂ ਗਰੰਟੀ ਲੈਣਾ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਪਾਤਸ਼ਾਹ ਕਹਿੰਦੇ ਫਿਰ ਮੈਂ ਤੇਰੇ ਕਾਰਜ ਰਾਸ ਕਰਨ ਦੀ ਗਰੰਟੀ ਲੈਣਾ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਮੈਂ ਲਿਖ ਕੇ ਦੇਣਾ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰਾ ਰਾਮ ਕਰ ਦੁੱਖ ਲੱਗੈ ਨਾ ਪਾਈ। ਸਾਧ ਸੰਗਤ ਤੁਸੀਂ ਸਿਆਣੇ ਬੈਠੇ ਹੋ, ਤੁਹਾਡੀ ਜ਼ਿੰਦਗੀ ਦਾ ਤਜਰਬਾ ਵਾ।
ਜਦੋਂ ਬੰਦਾ ਕੋਈ ਮਨ ਨਾਲ ਗੱਲ ਕਰੇ ਨਾ, ਮਨ ਕਰਕੇ ਬੰਦਾ ਕਿਸੇ ਨੂੰ ਮਿਲੇ ਤੇ 2-4 ਮਿੰਟ ਦੀ ਮਿਲਣੀ ਸਾਰੀ ਉਮਰ ਚੇਤਾ ਰਹਿੰਦੀ ਹੈ। ਕਈ ਵਾਰ ਆਪਾਂ ਅਕਸਰ ਹੀ ਗੱਲ ਕਰਦੇ ਆ ਵੀ ਇੱਕ ਵਾਰ ਬੰਦਾ ਜ਼ਿੰਦਗੀ 'ਚ ਮਿਲਿਆ, ਪਰ ਉਹ ਬੰਦੇ ਦੇ ਬੋਲ ਮੇਰੇ ਕੰਨਾਂ 'ਚ ਹੁਣ ਤੱਕ ਗੂੰਜਦੇ ਆ। ਉਹਨੇ 1-2 ਮਿੰਟ ਮਿਲਿਆ ਤੇ ਸਾਰੀ ਜ਼ਿੰਦਗੀ ਲਈ ਛਾਪ ਛੱਡ ਗਿਆ। ਕਾਰਨ ਮਿਲਿਆ ਸੀ ਮਨ ਕਰਕੇ। ਤੇ ਕਈ ਵਾਰ ਬੰਦਾ ਸਾਰੀ ਉਮਰ ਹੀ ਮਿਲਦਾ ਰਵੇ, ਮਨ ਨਹੀਂ ਭਿੱਜਦਾ। ਸਾਰੀ ਉਮਰ ਹੀ ਬੰਦਾ ਮਿਲਦਾ ਰਵੇ, ਬੰਦਾ ਕਹਿੰਦਾ ਮੇਰਾ ਨਹੀਂ ਮਨ ਵੱਜਦਾ ਇਹਦੇ ਨਾਲ। ਕਿਉਂ? ਕਿਉਂਕਿ ਮਨ ਕਰਕੇ ਨਹੀਂ ਨਾ ਮਿਲਦਾ। ਤੇ ਸਾਧ ਸੰਗਤ, ਜਿਸ ਸਤਿਗੁਰਾਂ ਕੋਲ ਬੈਠੇ ਆ ਨਾ, ਆਪਾਂ ਘਰੋਂ ਵੀ ਆ ਗਏ ਆ, ਟਾਈਮ ਕੱਢ ਕੇ ਆਏ ਆ, ਮੀਂਹ ਦਾ ਮੌਸਮ ਆ, ਤੇ ਜਿੰਨਾ ਚਿਰ ਮਹਾਰਾਜ ਦੇ ਕੋਲ ਬੈਠੇ ਆ ਨਾ, ਹੁਣ ਕੋਸ਼ਿਸ਼ ਕਰਿਓ ਇਹ ਮਨ ਪਾਤਸ਼ਾਹ ਨੂੰ ਵੇਚ ਦਈਏ, ਇਹ ਮਨ ਮਹਾਰਾਜ ਨੂੰ ਵੇਚ ਦਈਏ। ਤੇ ਪਾਤਸ਼ਾਹ ਨੇ ਫਿਰ ਬਚਨ ਕੀਤੇ ਆ ਵੀ ਜੇ ਤੂੰ ਮੈਨੂੰ ਮਨ ਵੇਚ ਦਿੱਤਾ, ਮੇਰਾ ਹੋ ਗਿਓ, ਤੇ ਫਿਰ ਦੁਨੀਆ ਦੀ ਕੋਈ ਸ਼ੈ ਨਹੀਂ ਕਿ ਤੈਨੂੰ ਤੱਤੀਆਂ ਵਾਵਾਂ ਤੇਰੇ ਲਾਗੇ ਵੀ ਆ ਜਾਣ, ਤੈਨੂੰ ਤੱਤੀਆਂ ਵਾਵਾਂ ਤੋਂ ਮੈਂ ਬਚਾਵਾਂਗਾ। ਫਿਰ ਤੈਨੂੰ ਲੱਖ ਖੁਸ਼ੀਆਂ ਪਾਤਸ਼ਾਹੀਆਂ ਦਾ ਮਾਲਕ ਪਾਤਸ਼ਾਹ ਕਹਿੰਦੇ ਮੈਂ ਬਣਾਵਾਂਗਾ। ਫਿਰ ਦੁਨੀਆ ਦੇ ਕਿਸੇ ਦਵਾਰੇ ਤੇ ਤੈਨੂੰ ਜਾ ਕੇ ਹੱਥ ਅੱਡਣ ਦੀ, ਝੋਲੀ ਅੱਡਣ ਦੀ ਲੋੜ ਨਹੀਂ ਪੈਣੀ। ਫਿਰ ਮੇਰੇ ਦਵਾਰੇ ਤੇ ਆਇਆ, ਫਿਰ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਫਿਰ ਜੋ ਮੰਗੇਗਾ ਨਾ ਮਹਾਰਾਜ ਕਹਿੰਦੇ, ਫਿਰ ਮੈਂ ਤੇਰੀ ਝੋਲੀ ਪਾਵਾਂਗਾ। ਜੇ ਮੈਨੂੰ ਆਪਣਾ ਮਨ ਵੇਚ ਦਿੱਤਾ, ਜੇ ਮਨ ਨਾ ਵੇਚਿਆ, ਤੇ ਫਿਰ ਪਾਤਸ਼ਾਹ ਕਹਿੰਦੇ ਭਾਵੇਂ 100 ਵਾਰ ਆ ਤੇ ਭਾਵੇਂ 100 ਵਾਰ ਜਾ, ਭਾਵੇਂ 100 ਗੇੜਾ ਆ ਤੇ 100 ਵਾਰੀ ਵਾਪਸ ਚਲੇ ਜਾ। ਕਿਉਂ? ਕਿਉਂਕਿ ਤੇਰਾ ਮਨ ਭਿੱਜਿਆ ਹੀ ਨਹੀਂ। ਜੇ ਮਨ ਭਿੱਜ ਗਿਓ ਤੇ ਫਿਰ ਪਾਤਸ਼ਾਹ ਕਹਿੰਦੇ ਫਿਰ ਜ਼ਿੰਦਗੀ 'ਚ ਭਾਵੇਂ ਇੱਕ ਵਾਰ ਆ ਜਾ, ਫਿਰ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਸੱਜਣ ਇੱਕ ਵਾਰੀ ਮਿਲਿਆ, ਤੁਸੀਂ ਸਾਰਿਆਂ ਨੇ ਕਹਾਣੀ ਬਹੁਤ ਵਾਰ ਸੁਣੀ ਹੈ, ਬਹੁਤ ਸਾਰੇ ਪ੍ਰਚਾਰਕ ਵਕਤਾ ਸਾਰਿਆਂ ਕੋਲ ਸੁਣਦੇ ਹੋ ਵੀ ਇੱਕ ਵਾਰ ਮਿਲਿਆ। ਸਾਧ ਸੰਗਤ, ਮੈਂ ਬੇਨਤੀ ਕਰਦਾ ਅਕਸਰ, ਸੱਜਣ ਜਦੋਂ ਮਹਾਰਾਜ ਨੂੰ ਮਿਲਿਆ ਨਾ, ਤੇ ਮਹਾਰਾਜ ਨੂੰ ਐਵੇਂ ਵੇਖਦਾ ਰਿਹਾ ਦੋ ਘੜੀਆਂ। ਮਿਲਿਆ, ਦੋ ਘੜੀਆਂ ਮਹਾਰਾਜ ਨੂੰ ਵੇਖਦਾ ਹੀ ਰਿਹਾ। ਜਦੋਂ ਵੇਖਦਾ ਸੀ ਨਾ, ਉਦੋਂ ਮਨ ਅੰਦਰ ਵਿਚਾਰ ਇਹ ਆਉਂਦਾ ਸੀ ਵੀ ਬਾਬਾ ਕਿਦੋਂ ਸੋਵੇ, ਕਿਦੋਂ ਬਾਬੇ ਦਾ ਮੈਂ ਗਲ ਵੱਢਾਂ ਤੇ ਇਹਦਾ ਸਮਾਨ ਲੁੱਟਾਂ। ਜਦੋਂ ਵੇਖਦਾ ਸੀ। ਤੇ ਜਦੋਂ ਬਾਬੇ ਨੇ ਰਾਤ ਦੋ ਘੜੀਆਂ ਬੀਤੀ ਤੇ ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆ ਉੱਠ, ਬਾਣੀ ਆਈ ਆ, ਰਬਾਬ ਵਜਾ।
ਤੇ ਬਾਬੇ ਨੇ ਸ਼ਬਦ ਗਾਇਆ, ਉਜਲ ਕਹੈ ਚਿਲਕ ਨਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵੈ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੈ ਲੇਖੈ ਮੰਗੀਐ ਤਿੱਥੈ ਖੜੇ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆ ਖਾਵਨੇ ਬੱਗੇ ਨਾ। ਜਦੋਂ ਇਹ ਸ਼ਬਦ ਕਹੇ ਨਾ, ਜਿੰਨਾ ਚਿਰ ਬਾਬੇ ਨੂੰ ਵੇਖਦਾ ਸੀ ਉਦੋਂ ਤੇ ਇਹ ਸੋਚਦਾ ਸੀ ਵੀ ਬਾਬਾ ਸੋਵੇਗਾ ਕਦੋਂ ਤੇ ਮੈਂ ਬਾਬੇ ਦਾ ਗਲ ਕਦੋਂ ਵੱਢਾਂ। ਹੁਣ ਜਦੋਂ ਬਾਬੇ ਨੇ ਸ਼ਬਦ ਦਾ ਬਾਣ ਮਾਰਿਆ ਨਾ, ਜਦੋਂ ਸ਼ਬਦ ਸੱਜਣ ਠੱਗ ਦੇ ਕੰਨੀਂ ਪਿਆ ਤੇ ਬਾਬੇ ਦੇ ਸਾਹਮਣੇ ਆ ਕੇ ਬਹਿ ਗਿਆ ਨਾਲ ਦੇ ਕਮਰੇ 'ਚ ਉੱਠ ਕੇ, ਬਾਬਾ, ਆ ਮੇਰੇ ਦਿਲ ਦੀਆਂ ਗੱਲਾਂ ਤੈਨੂੰ ਕੌਣ ਦੱਸ ਆਇਆ? ਬੱਗਾ ਬੱਗੇ ਕੱਪੜੇ, ਚਿੱਟੇ ਕੱਪੜੇ ਪਾਉਂਦਾ ਸੀ, ਲਿਬਾਸ ਬਹੁਤ ਵਧੀਆ ਸੀ, ਐ ਲੱਗਦਾ ਸੀ ਇਹਦੇ ਵਰਗਾ ਤੇ ਸੱਜਣ ਹੀ ਕੋਈ ਨਹੀਂ, ਪਰ ਅੰਦਰੋਂ ਠੱਗ ਸੀ। ਤੇ ਜਦੋਂ ਬਾਬੇ ਨੇ ਇਹ ਬਚਨ ਕਹੇ ਨਾ, ਤੇ ਸੱਜਣ ਮਹਾਰਾਜ ਦੇ ਅੱਗੇ ਆ ਕੇ ਆਪਣਾ ਨਿਛਾਵਰ ਕਰ ਦਿੰਦਾ, ਪਾਤਸ਼ਾਹ, ਹੈ ਮੈਂ ਠੱਗ ਆਂ, ਪਰ ਤੁਸੀਂ ਮੇਰੇ ਦਿਲ ਦਾ, ਮੇਰੇ ਅੰਦਰ ਦੀ ਗੱਲ ਮੇਰੇ ਸਾਹਮਣੇ ਰੱਖ ਦਿੱਤੀ ਹੈ। ਤੇ ਸਾਧ ਸੰਗਤ, ਇੱਕ ਸ਼ਬਦ ਸੁਣਿਆ, ਜ਼ਿੰਦਗੀ ਬਦਲ ਗਈ, ਭਾਈ ਸੱਜਣ ਬਣ ਗਿਆ। ਤੇ ਬਦਲਿਆ ਕੀ ਬਾਬੇ ਨੇ ਉਹਦਾ ਜੀ? ਨੱਕ ਬਦਲਿਆ, ਅੱਖਾਂ ਬਦਲੀਆਂ ਜਾਂ ਸਰੀਰ ਬਦਲਤਾ? ਸੱਜਣ ਉਦਾਂ ਦਾ ਹੀ ਹੈ, ਸਰੀਰ ਵੀ ਉਹੀ ਹੈ, ਨੱਕ ਵੀ ਉਹੀ ਹੈ, ਅੱਖਾਂ ਵੀ ਉਹੀ ਹੈ, ਬੋਲਦਾ ਵੀ ਉਸ ਤਰ੍ਹਾਂ ਹੈ। ਬਦਲਿਆ ਆ ਸੁਰਤ ਬਦਲ ਦਿੱਤੀ। ਜਿਹੜੇ ਮਾੜੇ ਵਿਚਾਰ ਸਨ ਨਾ, ਬਾਬੇ ਨੇ ਹੂੰਝ ਕੇ ਬਾਹਰ ਕੱਢ ਦਿੱਤੇ। ਜਿਵੇਂ ਘਰ ਦੇ ਸਫਾਈ ਕਰਦੇ ਆ, ਘਰ ਉਹੀ ਹੁੰਦਾ, ਜਦੋਂ ਖਿਲਰਿਆ ਹੋਵੇ ਤੇ ਬਹਿਣ ਨੂੰ ਜੀ ਨਹੀਂ ਕਰਦਾ, ਤੇ ਜਦੋਂ ਘਰ 'ਚ ਸਫਾਈ ਹੋਵੇ ਤੇ ਉਹ ਸਵਰਗ ਬਣ ਜਾਂਦਾ। ਜਦੋਂ ਅੰਦਰ ਮਾੜੇ ਵਿਚਾਰ ਹੋਣ ਤੇ ਬੰਦਾ ਕਿਸੇ ਲਾਗੇ ਵੀ ਬੈਠੇ ਨਾ, ਤੇ ਬੰਦਾ ਕਹਿੰਦਾ ਵੀ ਇਹ ਬੰਦੇ ਦੇ ਨਾਲ ਬਹਿਣਾ, ਇਹ ਬੰਦੇ ਦੇ ਲਾਗੇ ਖੜਨਾ ਐ ਲੱਗਦਾ ਜਿਵੇਂ ਕੋਈ ਕਿਸੇ ਨੂੰ ਸਜ਼ਾ ਮਿਲੀ ਹੋਵੇ, ਕਿਉਂਕਿ ਉਹ ਬੰਦੇ ਦੇ ਵਿਚਾਰ ਚੰਗੇ ਨਹੀਂ ਨਾ ਹੁੰਦੇ। ਜਦੋਂ ਬੰਦਾ ਚੰਗੇ ਵਿਚਾਰਾਂ ਵਾਲਾ ਹੋਵੇ ਤੇ 2 ਘੰਟੇ, 4 ਘੰਟੇ ਉਹਦੇ ਲਾਗੇ ਬੈਠਾ ਰਵੇ ਤੇ ਬੰਦਾ ਕਹਿੰਦਾ ਵੀ ਇਹਦੇ ਲਾਗੇ ਬੈਠਿਆਂ ਸਮਾਂ ਹੀ ਨਹੀਂ ਪਤਾ ਲੱਗਦਾ ਕਦੋਂ ਲੰਘ ਜਾਂਦਾ, ਬੰਦਾ ਗੱਲਾਂ ਹੀ ਬੜੀਆਂ ਵਧੀਆ ਕਰਦਾ। ਉਹ ਗੱਲਾਂ ਅਸਲ 'ਚ ਗੁਰੂ ਦੀਆਂ ਵਾ। ਤੇ ਸਾਧ ਸੰਗਤ, ਜਦੋਂ ਬੰਦੇ ਦੇ ਵਿਚਾਰ ਚੰਗੇ ਹੋਣ ਨਾ, ਬੰਦਾ ਉਹੀ ਹੁੰਦਾ, ਨਾ ਉਹਦਾ ਨੱਕ ਬਦਲਦਾ, ਨਾ ਅੱਖ ਬਦਲਦੀ ਹੈ, ਨਾ ਬੰਦੇ ਦਾ ਸਰੀਰ ਬਦਲਦਾ, ਸਰੀਰ ਵੀ ਉਹੀ ਰਹਿੰਦਾ, ਪਰ ਬੰਦੇ ਦੇ ਅੰਦਰੋਂ ਜਿਹੜੀ ਸੁਰਤ ਆ ਨਾ, ਉਹ ਬਦਲ ਜਾਂਦੀ ਹੈ। ਜਦੋਂ ਸੁਰਤ ਬਦਲ ਗਈ, ਫਿਰ ਬੰਦਾ ਸੱਜਣ ਬਣ ਜਾਂਦਾ। ਜਦੋਂ ਸੁਰਤ ਵਿੱਚ ਮਾੜੇ ਵਿਚਾਰ ਆ ਗਏ, ਉਹ ਠੱਗ ਬਣ ਜਾਂਦਾ। ਠੱਗ ਸੀ, ਮਹਾਰਾਜ ਨੇ ਸੱਜਣ ਬਣਾ ਦਿੱਤਾ। ਆਓ, ਜਿਸ ਗੁਰੂ ਕੋਲ ਬੈਠੇ ਆ, ਇਸ ਗੁਰੂ ਨੂੰ ਆਪਣਾ ਮਨ ਵੇਚੀਏ ਤੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਪਾਤਸ਼ਾਹ, ਸਾਡੇ ਤੇ ਕਿਰਪਾ ਕਰ, ਸਾਨੂੰ ਆਪਣਾ ਬਣਾ ਲੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ।